Dhart Suhavi ਦੀ ਨਵੀਂ ਵੀਡੀਓ ਤੁਹਾਡਾ ਬਹੁਤ-ਬਹੁਤ ਸਵਾਗਤ। ਅੱਜ ਫੇਰ ਗੱਲ ਕਰਦੇ ਹਾਂ ਕੈਨੇਡਾ ਦੇ ਵਿੱਚ ਜਿਹੜਾ ਦੁੱਧ ਪ੍ਰੋਡਿਊਸ ਹੁੰਦਾ ਉਹਦੇ ਬਾਰੇ। ਪਿਛਲੀ ਵੀਡੀਓ 'ਚ ਅਸੀਂ ਜ਼ਿਕਰ ਕੀਤਾ ਸੀ ਕਿ ਕੈਨੇਡਾ 'ਚ ਜਿਹੜਾ ਦੁੱਧ ਵੇਚਿਆ ਜਾ ਸਕਦਾ ਹੈ, ਉਹ ਕੋਟਾ ਸਿਸਟਮ ਦੇ ਅਧੀਨ ਹੀ ਵੇਚਿਆ ਜਾ ਸਕਦਾ ਹੈ। ਸੋ ਅੱਜ ਕੋਟਾ ਸਿਸਟਮ ਬਾਰੇ ਹੋਰ ਗੱਲਬਾਤ ਕਰਾਂਗੇ ਤੇ ਨਾਲ ਦੀ ਨਾਲ ਗੱਲਬਾਤ ਕਰਾਂਗੇ ਇਹਨਾਂ ਸਟੋਰਾਂ 'ਚ ਪਏ ਹੋਏ ਦੁੱਧ ਬਾਰੇ। ਸੋ ਇਹ ਕਈ ਤਰ੍ਹਾਂ ਦਾ ਦੁੱਧ ਹੈ। ਸੋ ਕਈ ਵਾਰੀ ਸ਼ੱਕ ਸ਼ੁਬਾ ਹੁੰਦੇ ਆ ਕਿ ਕੀ ਇਹ ਦੁੱਧ ਇਹ ਸਿੰਥੈਟਿਕ ਹੈ ਕਿ ਇਹ ਸਹੀ ਹੈ, ਜਾਂ ਇਹ ਦੁੱਧ ਇੰਨਾ ਚਿਰ ਸ਼ੈਲਫਾਂ ਤੇ ਕਿਵੇਂ ਪਿਆ ਰਹਿੰਦਾ ਹੈ, ਇਹਦੇ 'ਚ ਕੀ ਮਿਲਾਇਆ ਜਾਂਦਾ ਹੈ ਤਾਂ ਕਿ ਇਹ 10-10, 15-15 ਦਿਨ ਕੱਢ ਜੇ। ਸੋ ਇਹ ਸਾਰੀ ਜਾਣਕਾਰੀ ਅੱਜ ਆਪਾਂ ਇਸ ਵੀਡੀਓ 'ਚ ਜ਼ਿਕਰ ਕਰਾਂਗੇ। ਆਓ ਦੇਖੀਏ ਕਿ ਜਿਹੜਾ ਇਹ ਸਟੋਰਾਂ 'ਚ ਦੁੱਧ ਮਿਲਦਾ ਹੈ, ਇਹਦੀ ਕੀ ਕਹਾਣੀ ਹੈ। ਸੋ ਕੈਨੇਡਾ ਦੇ ਵਿੱਚ ਦੁੱਧ ਦੀ ਜਿਹੜੀ ਕਹਾਣੀ ਹੈ, ਉਹ ਥੋੜ੍ਹੀ ਜਿਹੀ ਡਿਫਰੈਂਟ ਹੈ। ਇੱਥੇ ਹਰ ਕੋਈ ਦੁੱਧ ਪ੍ਰੋਡਿਊਸ ਵੀ ਨਹੀਂ ਕਰ ਸਕਦਾ ਤੇ ਹਰ ਕੋਈ ਦੁੱਧ ਵੇਚ ਵੀ ਨਹੀਂ ਸਕਦਾ। ਸੋ ਇੱਥੇ ਦੁੱਧ ਦੇ ਉੱਪਰ ਕਾਨੂੰਨ ਹੈ ਕਿ ਜੇ ਤੁਹਾਡੇ ਕੋਲ ਦੁੱਧ ਵੇਚਣ ਦਾ ਲਾਇਸੈਂਸ ਹੈ, ਜਿਹਨੂੰ ਇਹ ਕੋਟਾ ਕਹਿੰਦੇ ਆ, ਫੇਰ ਹੀ ਤੁਸੀਂ ਦੁੱਧ ਵੇਚ ਸਕਦੇ ਹੋ, ਨਹੀਂ ਤਾਂ ਦੁੱਧ ਵੇਚਣਾ ਗੈਰ ਕਾਨੂੰਨੀ ਹੈ ਤੇ ਉਹਦੇ ਕਰਕੇ ਜੁਰਮਾਨਾ ਵੀ ਹੋ ਜਾਂਦਾ ਤੇ ਉਹ ਵੀ ਬਹੁਤ ਭਾਰਾ। ਸੋ ਗਾਂ ਖਰੀਦਣੀ ਸਸਤੀ ਹੈ ਤੇ ਗਾਂ ਦਾ ਦੁੱਧ ਵੇਚਣ ਲਈ ਕੋਟਾ ਖਰੀਦਣਾ ਅੱਜ ਦੀ ਡੇਟ 'ਚ ਬਹੁਤ ਮਹਿੰਗਾ ਹੈ। ਦੁੱਧ ਜਿਹੜਾ ਹੈਗਾ ਉਹ ਕੋਟੇ ਤੋਂ ਬਿਨਾਂ ਵੇਚਿਆ ਨਹੀਂ ਜਾ ਸਕਦਾ। ਇਹ ਕੈਨੇਡਾ ਦੇ ਵਿੱਚ ਹੀ ਹੈ, ਹੋਰ ਮੁਲਕਾਂ ਦੇ ਵਿੱਚ ਨਹੀਂ ਇਹੋ ਜਿਹੀ ਗੱਲ ਹੈਗੀ। ਹੁਣ ਅਮਰੀਕਾ ਦੇ ਵਿੱਚ ਦੁੱਧ ਕੋਈ ਵੀ ਵੇਚ ਸਕਦਾ ਹੈ। ਸੋ ਇਹ ਇਹਨਾਂ ਨੇ ਤਾਂ ਕੀਤਾ ਕਿ ਜਦੋਂ 1950-60 ਦੇ ਗੇੜ ਦੇ ਵਿੱਚ ਦੁੱਧ ਬਹੁਤ ਪ੍ਰੋਡਿਊਸ ਹੋ ਗਿਆ ਇੱਥੇ, ਤਾਂ ਉਦੋਂ ਦੁੱਧ ਦੇ ਭਾਅ ਡਿੱਗ ਪਏ ਤੇ ਜਿਹੜੇ ਡੇਅਰੀ ਫਾਰਮਰ ਉਹ ਚੀਕਣ ਲੱਗ ਗਏ। ਉਹਨਾਂ ਨੂੰ ਕਿਉਂਕਿ ਪੜਤਾ ਨਹੀਂ ਪੈਂਦਾ ਸੀ, ਉਸ ਕਰਕੇ ਉਹਨਾਂ ਨੇ ਫਿਰ ਸਰਕਾਰ ਤੱਕ ਗੁਹਾਰ ਲਾਈ ਕਿ ਸਾਨੂੰ ਬਚਾਓ, ਸਾਨੂੰ ਸਬਸਿਡੀਆਂ ਦਿਓ। ਸਰਕਾਰ ਨੇ ਸਬਸਿਡੀ ਤਾਂ ਦਿੱਤੀ ਨਹੀਂ, ਪਰ ਉਹਨਾਂ ਨੇ ਫਿਰ ਕੋਟਾ ਸਿਸਟਮ ਚਲਾਤਾ 1970 ਤੋਂ ਬਾਅਦ 'ਚ ਕਿ ਦੁੱਧ ਨੂੰ ਪ੍ਰੋਡਿਊਸ ਕਰਨ ਤੇ ਅਸੀਂ ਇੱਕ ਰੋਕ ਲਾਉਂਦੇ ਹਾਂ ਕਿ ਹਰ ਕੋਈ ਪ੍ਰੋਡਿਊਸ ਨਹੀਂ ਕਰ ਸਕਦਾ। ਸੋ ਪ੍ਰੋਡਕਸ਼ਨ ਤੇ ਕੋਟਾ ਸਿਸਟਮ ਹੈ, ਜਿਹਦੇ ਕੋਲ ਕੋਟਾ ਉਹੀ ਪ੍ਰੋਡਿਊਸ ਕਰੂਗਾ। ਦੂਜੀ ਗੱਲ ਹੈਗੀ ਹੈ ਕਿ ਬਾਹਰੋਂ ਦੁੱਧ ਜਾਂ ਦੁੱਧ ਦੀਆਂ ਜਿਹੜੀਆਂ ਹੋਰ ਵਸਤੂਆਂ, ਜਿਵੇਂ ਪਨੀਰ ਹੋ ਗਿਆ, ਉਹ ਸਾਰੀਆਂ ਚੀਜ਼ਾਂ ਤੇ ਉਹਨਾਂ ਨੇ ਬਹੁਤ ਜ਼ਿਆਦਾ ਲਾਤਾ ਟੈਕਸ। ਸੋ ਬਾਹਰੋਂ ਦੁੱਧ ਆ ਨਹੀਂ ਸਕਦਾ, ਸਿਰਫ ਕੈਨੇਡਾ ਚੋਂ ਦੁੱਧ ਪ੍ਰੋਡਿਊਸ ਹੋਣਾ, ਉਹ ਵੀ ਕੁਛ ਕੁ ਬੰਦੇ ਪ੍ਰੋਡਿਊਸ ਕਰ ਸਕਦੇ ਆ ਕੋਟੇ ਵਾਲੇ। ਤੇ ਉਹਦੇ ਕਰਕੇ ਜਿਹੜਾ ਭਾਅ ਸੀਗਾ ਫਿਰ ਦੁੱਧ ਦਾ, ਉਹ Farmers ਨੂੰ ਮਿਲਣ ਲੱਗ ਗਿਆ। ਸੋ Farmers ਖੁਸ਼ ਹੈ ਕਿ ਭਾਵੇਂ ਕੋਟਾ ਮਹਿੰਗਾ, ਪਰ ਅਸੀਂ ਜੋ ਪ੍ਰੋਡਿਊਸ ਕਰਦੇ ਹਾਂ ਸਾਨੂੰ ਪਤਾ ਉਹਦਾ ਕਿੰਨਾ ਭਾਅ ਮਿਲਣਾ। ਜਿਵੇਂ ਆਪਾਂ ਕਹਿੰਦੇ ਹਾਂ ਕਿ India 'ਚ ਕਣਕ ਤੇ ਝੋਨੇ ਦਾ MSP ਹੈ, ਸੋ ਇਹ ਦੁੱਧ ਦਾ MSP ਹੈ ਇੱਥੇ। ਪਰ ਹੁਣ ਜਿਹੜਾ ਨਵਾਂ ਫਾਰਮਰ ਹੈ, ਜੇ ਕੋਈ ਮੈਂ ਕਹਾਂ ਅੱਜ ਮੈਂ ਚਾਰ ਗਾਵਾਂ ਪਾਲ ਕੇ ਤੇ ਦੁੱਧ ਵੇਚਣਾ, ਤੇ ਫਿਰ ਮੇਰੇ ਕੋਲੇ ਗਾਵਾਂ ਵਾਲੇ ਪੈਸੇ ਤਾਂ ਹੈਗੇ ਗਾਵਾਂ ਲੈਣ ਜੋਗਰੇ, ਪਰ ਕੋਟਾ ਲੈਣ ਦੇ ਪੈਸੇ ਨਹੀਂ ਹੈਗੇ। ਸੋ ਆਓ ਦੇਖੀਏ ਕਿ ਕੋਟਾ ਹੁੰਦਾ ਕੀ ਹੈ ਤੇ ਇਹ ਕਿੰਨਾ ਕੁ ਮਹਿੰਗਾ ਹੈ। ਸੋ ਜਿਹੜਾ ਕੈਨੇਡਾ ਦੇ ਵਿੱਚ ਦੁੱਧ ਦਾ ਕੋਟਾ ਹੈਗਾ, ਉਹ ਬਟਰ ਫੈਟ ਦੇ ਬੇਸਿਸ ਤੇ ਹੁੰਦਾ ਹੈ। ਜੇ ਤੁਸੀਂ 1 ਕਿਲੋ ਬਟਰ ਫੈਟ, ਜਿਹਨੂੰ ਮੱਖਣੀ ਕਹਿ ਦਿੰਦੇ ਆ, ਵੇਚਣੀ ਹੈ ਤਾਂ ਉਹਦੇ ਲਈ ਕੋਟਾ ਖਰੀਦਣਾ ਪੈਂਦਾ ਹੈ। ਇੰਨੀ ਕੁ ਮੱਖਣੀ ਜਿਹੜੀ ਇੱਕ ਗਾਂ ਹੈਗੀ ਹੈ, ਜਦੋਂ ਇੱਕ ਦਿਨ ਚ ਦੁੱਧ ਦਿੰਦੀ ਹੈ 30-35 ਕਿਲੋ, ਉਹਦੇ ਤੋਂ ਬਣ ਜਾਂਦੀ ਹੈ। ਸੋ ਆਪਾਂ ਕਹਿ ਸਕਦੇ ਹਾਂ ਕਿ ਜੇ ਤੁਸੀਂ ਇੱਕ ਗਾਂ ਦਾ ਦੁੱਧ ਵੇਚਣਾ ਹੈ ਤਾਂ ਉਹ ਤੁਹਾਡਾ ਹੋ ਗਿਆ ਕੋਟਾ। ਤੇ ਕੋਟੇ ਦੀ ਜਿਹੜੀ ਕੀਮਤ ਹੈਗੀ ਹੈ, ਉਹ ਅਲੱਗ-ਅਲੱਗ ਪ੍ਰੋਵਿੰਸਸ ਦੇ ਵਿੱਚ ਅਲੱਗ-ਅਲੱਗ ਹੈ। ਹਰ ਇੱਕ ਮਹੀਨੇ ਜਿਹੜੇ ਕੋਟੇ ਦੀਆਂ ਪ੍ਰਾਈਸਸ ਉਹ ਉਤਾਂਹ ਠਾਂਹ ਹੁੰਦੀਆਂ ਨੇ। ਕਈ ਪ੍ਰੋਵਿੰਸਸ ਦੇ ਵਿੱਚ ਸੋ ਜਿਹੜੇ ਅੰਟੈਰੀਓ ਤੇ ਕਿਊਬਿਕ ਨੇ, ਜਿਨ੍ਹਾਂ ਦੇ ਵਿੱਚ ਸਭ ਤੋਂ ਵੱਧ ਡੇਅਰੀ ਫਾਰਮ ਹੈ, ਉਹਨਾਂ ਨੇ ਕੋਟੇ ਦੀ ਜਿਹੜੀ ਪ੍ਰਾਈਸ ਹੈਗੀ ਆ ਉਹ ਫਿਕਸ ਕਰ ਦਿੱਤੀ ਹੈ। ਸੋ ਜੇ ਤੁਸੀਂ ਇੱਕ ਗਾਂ ਦਾ ਦੁੱਧ ਵੇਚਣਾ ਹੈ ਇਹਨਾਂ ਦੋਨਾਂ ਪ੍ਰੋਵਿੰਸਸ ਦੇ ਵਿੱਚ, ਤਾਂ ਤੁਹਾਨੂੰ $24,000 ਦਾ ਕੋਟਾ ਖਰੀਦਣਾ ਪੈਣਾ ਹੈ ਇੱਕ ਗਾਂ ਦਾ ਦੁੱਧ ਵੇਚਣ ਲਈ। ਜਿਹੜੀਆਂ ਦੂਜੀਆਂ ਪ੍ਰੋਵਿੰਸਸ ਨੇ, ਜਿਵੇਂ BC ਦੇ ਵਿੱਚ ਕੋਟੇ ਦੀ ਕੀਮਤ ਅੱਜ 35,500 ਨੂੰ ਹੈ, ਮੈਨੀਟੋਬਾ ਤੇ ਸਸਕੈਚੁਅਨ ਚ 40-45 ਹਜ਼ਾਰ ਦੀ ਰੇਂਜ 'ਚ ਹੈ ਤੇ ਸਭ ਤੋਂ ਮਹਿੰਗਾ ਕੋਟਾ ਹੈਗਾ ਅਲਬਰਟਾ 'ਚ। ਅਲਬਰਟਾ 'ਚ ਜੇ ਤੁਸੀਂ ਇੱਕ ਗਾਂ ਦਾ ਦੁੱਧ ਵੇਚਣਾ ਹੈ ਅੰਦਾਜ਼ਨ, ਤਾਂ ਤੁਹਾਨੂੰ $52,000 ਦਾ ਕੋਟਾ ਖਰੀਦਣਾ ਪੈਣਾ ਹੈ। ਸੋ ਕਹਿਣ ਦਾ ਮਤਲਬ ਇਹ ਜਿਹੜੀ ਇੱਕ ਗਾਂ ਹੈ ਉਹ 2,500-3 ਹਜ਼ਾਰ ਦੀ ਹੈ। ਗਾਂ ਖਰੀਦਣੀ ਸੌਖੀ ਹੈ ਤੇ ਗਾਂ ਦਾ ਦੁੱਧ ਵੇਚਣ ਲਈ ਜਿਹੜਾ ਕੋਟਾ ਖਰੀਦਣਾ ਹੈ ਉਹ ਬਹੁਤ ਮਹਿੰਗਾ ਹੈ। ਹੁਣ ਕੋਟੇ ਸਿਸਟਮ ਦੇ ਨਾਲ ਜਿਹੜੇ ਫਾਰਮਰ ਆ ਉਹ ਤਾਂ ਖੁਸ਼ ਆ, ਕਿਉਂਕਿ ਉਹਨਾਂ ਨੂੰ ਦੁੱਧ ਦੀ ਪ੍ਰਾਈਸ ਮਿਲਣੀ ਆ, ਉਹਨਾਂ ਨੂੰ ਪਤਾ ਵੀ ਸਾਡਾ ਦੁੱਧ ਇੰਨੇ ਦਾ ਵਿਕਣਾ ਹੀ ਵਿਕਣਾ ਹੈ। ਸੋ ਕੋਟਾ ਸਿਸਟਮ ਜਿਹੜਾ ਹੈਗਾ ਉਹ ਕੈਨੇਡੀਅਨ ਡੇਅਰੀ ਕਮਿਸ਼ਨ ਹੈ ਜਿਹੜਾ ਉਹ ਚਲਾਉਂਦਾ ਹੈ। ਉਹ ਸਾਰੇ ਦੇਸ਼ ਦੇ ਜਿਹੜੇ ਡੇਅਰੀ ਫਾਰਮਰ ਆ ਉਹਨਾਂ ਤੇ ਨਿਗਾਹ ਰੱਖਦਾ ਤੇ ਉਹਨਾਂ ਦਾ ਵੇਖਦਾ ਵੀ ਖਰਚਾ ਖੱਪਾ ਕਿੰਨਾ ਕੁ ਹੈ, ਤਾਂ ਉਸ ਹਿਸਾਬ ਨਾਲ ਫਿਰ ਹਰ ਸਾਲ ਜਿਹੜੀਆਂ ਦੁੱਧ ਦੀਆਂ ਕੀਮਤਾਂ ਉਹ ਨਿਰਧਾਰਤ ਹੁੰਦੀਆਂ ਤੇ ਕਈ ਵਾਰੀ ਉਹ ਵੱਧ ਵੀ ਜਾਂਦੀਆਂ ਨੇ। ਪਰ ਹੁਣ ਦੂਜੇ ਪਾਸੇ ਜਿਹੜਾ ਕੰਜ਼ਿਊਮਰ ਹੈ, ਜਿਹਨੇ ਦੁੱਧ ਖਰੀਦਣਾ ਰੋਜ਼ ਸਟੋਰਾਂ ਚੋਂ, ਉਹ ਕਈ ਵਾਰੀ ਸ਼ਿਕਾਇਤਾਂ ਆਉਂਦੀਆਂ ਨੇ ਕੈਨੇਡਾ ਦੇ ਵਿੱਚ ਵੀ ਸਾਨੂੰ ਦੁੱਧ ਵਾਸਤੇ ਪੈਸੇ ਵੱਧ ਦੇਣੇ ਪੈ ਰਹੇ ਆ। ਜੇ ਅਮਰੀਕਾ 'ਚ ਗੱਲ ਕਰੀਏ, ਖਾਸ ਕਰਕੇ ਅਮਰੀਕਾ ਨਾਲ ਸਾਡਾ ਕੰਪੈਰੀਜ਼ਨ ਹੁੰਦਾ ਹੈ, ਤਾਂ ਅਮਰੀਕਾ 'ਚ ਕਿ ਦੁੱਧ ਸਸਤਾ ਹੈ, ਕੈਨੇਡਾ 'ਚ ਮਹਿੰਗਾ ਹੈ। ਕੈਨੇਡਾ ਦੇ ਵਿੱਚ ਜਿਹੜਾ ਦੁੱਧ ਦਾ ਰੈਗੂਲੇਸ਼ਨ ਆ ਉਹ ਬਹੁਤ ਹੀ ਜ਼ਿਆਦਾ ਸਟ੍ਰਿਕਟ ਹੈ। ਜੇ ਦੁੱਧ ਦੇ ਵਿੱਚ ਐਂਟੀਬਾਇਓਟਿਕਸ ਦੀ ਥੋੜ੍ਹੀ ਬਹੁਤੀ ਵੀ ਕੋਈ ਟਰੇਸ ਪਤਾ ਲੱਗ ਜੇ ਉਹਨਾਂ ਨੂੰ, ਜਿਵੇਂ ਆਪਾਂ ਟੀਕੇ ਲਾਉਂਦੇ ਆ ਨਾ, ਟੀਕੇ ਇੱਥੇ ਤੁਸੀਂ ਲਾ ਹੀ ਨਹੀਂ ਸਕਦੇ, ਤਾਂ ਤੁਹਾਨੂੰ ਜੇ ਉਹ ਦੁੱਧ ਦੇ ਵਿੱਚ ਆ ਜੇ ਤਾਂ ਦੁੱਧ ਸਾਰਾ ਇਹਨਾਂ ਨੂੰ ਸਿੱਟਣਾ ਪੈਂਦਾ ਹੈ। ਤਾਂ ਫਿਰ ਕੈਨੇਡਾ ਦੇ ਡੇਅਰੀ ਫਾਰਮਰ ਕਹਿੰਦੇ ਆ ਵੀ ਕਿਉਂਕਿ ਅਸੀਂ ਕੁਆਲਿਟੀ ਦੁੱਧ ਪ੍ਰੋਡਿਊਸ ਕਰਦੇ ਹਾਂ, ਇਸ ਕਰਕੇ ਸਾਨੂੰ ਥੋੜ੍ਹਾ ਜਿਹਾ ਭਾਅ ਵੱਧ ਵੀ ਮਿਲਣਾ ਚਾਹੀਦਾ ਹੈ। ਪਰ ਇਹ ਕੋਟੇ ਸਿਸਟਮ ਤੇ ਬਹੁਤ ਡਿਬੇਟ ਚੱਲਦੀ ਰਹਿੰਦੀ ਹੈ ਤੇ ਬੜੀ ਵਾਰੀ ਪ੍ਰੈਸ਼ਰ ਵੀ ਪਿਆ ਕਿ ਇਹ ਕੋਟਾ ਸਿਸਟਮ ਬੰਦ ਕਰੋ, ਇਹ ਓਪਨ ਮਾਰਕੀਟ ਹੋਣੀ ਚਾਹੀਦੀ। ਖਾਸ ਕਰਕੇ ਅਮਰੀਕਾ ਵਾਲੇ ਪਾਸੇ ਜਦੋਂ ਡੋਨਲਡ ਟਰੰਪ ਪਿਛਲੀ ਵਾਰੀ ਪ੍ਰੈਜ਼ੀਡੈਂਟ ਸੀ ਤਾਂ ਉਹਨੇ ਕੈਨੇਡਾ ਦੇ ਡੇਅਰੀ ਸਿਸਟਮ ਨੂੰ ਬਹੁਤ ਜ਼ਿਆਦਾ ਕਰੜੇ ਹੱਥੀਂ ਲਿਆ ਤੇ ਉਹਨੇ ਜਦੋਂ ਕੈਨੇਡਾ ਤੇ ਅਮਰੀਕਾ ਦੀ ਵਪਾਰਕ ਨੀਤੀ ਨਾਫਟਾ ਦੀ ਡੀਲ ਹੋਈ ਹੈ, ਉਦੋਂ ਉਹਨੇ ਥੋੜ੍ਹਾ ਜਿਹਾ ਜ਼ੋਰ ਪਾ ਕੇ ਇਹ ਵੀ ਕਰਾਇਆ ਕਿ ਸਾਡੇ ਅਮਰੀਕਾ ਦੇ ਡੇਅਰੀ ਪ੍ਰੋਡਕਟ ਜਾਂ ਦੁੱਧ ਇੱਧਰ ਆਉਣਾ ਚਾਹੀਦਾ ਹੈ ਤੇ ਕੈਨੇਡਾ ਨੂੰ ਥੋੜ੍ਹਾ ਜਿਹਾ ਰਿਲੈਕਸੇਸ਼ਨ ਦੇਣੀ ਵੀ ਪਈ ਹੈ। ਪਰ ਅਜੇ ਵੀ ਕੈਨੇਡਾ ਨੇ ਪੂਰਾ ਆਪਦਾ ਸਕੰਜਾ ਕੱਸਿਆ ਹੋਇਆ ਹੈ ਕਿ ਸਾਡੇ ਦੇਸ਼ 'ਚ ਦੁੱਧ ਅਸੀਂ ਆਪ ਪ੍ਰੋਡਿਊਸ ਕਰਾਂਗੇ, ਬਾਹਰੋਂ ਆਉਣ ਨਹੀਂ ਦੇਣਾ ਤੇ ਇੱਥੇ ਅਸੀਂ ਰੈਗੂਲੇਸ਼ਨ ਦੇ ਕੋਟਾ ਸਿਸਟਮ ਦੇ ਅੰਡਰ ਹੀ ਕਰਾਂਗੇ। ਜਦੋਂ ਅਸੀਂ ਦੁੱਧ ਉੱਪਰ ਪਿਛਲੀ ਵੀਡੀਓ ਬਣਾਈ ਸੀ ਤਾਂ ਸਾਨੂੰ ਕੁਝ ਸਵਾਲ ਆਏ ਕਿ ਜੇ ਮੱਝਾਂ ਦਾ ਦੁੱਧ ਵੇਚਣਾ ਹੋਵੇ ਕੈਨੇਡਾ ਦੇ ਵਿੱਚ, ਕੀ ਉਹਦੇ ਲਈ ਕੋਟੇ ਦੀ ਲੋੜ ਹੈਗੀ ਹੈ? ਸੋ ਉਹਦਾ ਉੱਤਰ ਹੈਗਾ ਕਿ ਉਸ ਦੇ ਲਈ ਕੋਟੇ ਦੀ ਲੋੜ ਨਹੀਂ ਹੈਗੀ। ਸੋ ਮੈਂ ਕੋਈ ਅਥੈਂਟੀਕੇਟਡ ਇਨਫੋਰਮੇਸ਼ਨ ਲੱਭ ਰਿਹਾ ਸੀ ਇੰਟਰਨੈਟ ਤੋਂ ਕਿ ਇਹ ਪਤਾ ਲੱਗ ਸਕੇ। ਸੋ ਮੈਨੂੰ ਇੱਕ ਡਾਕੂਮੈਂਟ ਮਿਲਿਆ, ਤੁਸੀਂ ਨਾਲ ਦੇਖ ਸਕਦੇ ਹੋ। ਅਲਬਰਟਾ ਗਵਰਨਮੈਂਟ ਦਾ ਡਾਕੂਮੈਂਟ ਹੈ ਕਿ ਜੇ ਤੁਸੀਂ ਮੱਝਾਂ ਦਾ ਜਾਂ ਬੱਕਰੀਆਂ ਦਾ ਦੁੱਧ ਵੇਚਣਾ ਹੈ ਤਾਂ ਉਹਦੇ ਲਈ ਕੋਟੇ ਦੀ ਕੋਈ ਲੋੜ ਨਹੀਂ, ਪਰ ਉਹਦੇ ਲਈ ਇੱਕ ਲਾਇਸੈਂਸ ਲੈਣਾ ਪੈਂਦਾ ਜਿਹੜਾ ਕਿ ਇੱਕ ਨਾਰਮਲ ਕਾਗਜ਼ੀ ਕਾਰਵਾਈ ਹੈ। ਸੋ ਫਿਰ ਮੈਂ ਬਾਅਦ 'ਚ ਹੋਰ ਸਰਚ ਕੀਤੀ ਤਾਂ ਮੈਨੂੰ ਕਈ ਇਹੋ ਜਿਹੇ ਫਾਰਮ ਲੱਭੇ BC ਦੇ ਵਿੱਚ ਖਾਸ ਕਰਕੇ, ਜਿਹੜੇ ਕਿ ਮੱਝਾਂ ਦਾ ਦੁੱਧ ਵੇਚ ਰਹੇ ਆ।
ਸੋ ਹੁਣ ਆਪਾਂ ਗੱਲ ਕਰਦੇ ਹਾਂ ਜਿਹੜਾ ਸਟੋਰਾਂ 'ਚ ਦੁੱਧ ਮਿਲਦਾ ਉਹਦੇ ਬਾਰੇ। ਤਰ੍ਹਾਂ ਤਰ੍ਹਾਂ ਦਾ ਦੁੱਧ ਮਿਲਦਾ ਹੈ, ਫੈਟ ਪਰਸੈਂਟੇਜ ਅਲੱਗ-ਅਲੱਗ ਹੈ, 1%, 2%, 3.25%, ਹੋਰ ਬੜੀਆਂ ਕੈਟਾਗਰੀਜ਼ ਨੇ, ਆਰਗੈਨਿਕ ਮਿਲਕ ਹੋ ਗਿਆ, ਗ੍ਰਾਸ ਫੈਡ ਹੋ ਗਿਆ, ਹੋਮੋਜਨਾਈਜ਼ਡ। ਸੋ ਇਹ ਸਾਰੀਆਂ ਗੱਲਾਂ ਕਈ ਵਾਰੀ ਆਪਾਂ ਨੂੰ ਕਨਫਿਊਜ਼ ਕਰ ਦਿੰਦੀਆਂ ਵੀ ਇਹ ਹੈ ਕੀ ਹੈ। ਸੋ ਸਭ ਤੋਂ ਪਹਿਲੀ ਗੱਲ ਤਾਂ ਇਹ ਹੈਗੀ ਹੈ ਕਿ ਸਟੋਰਾਂ ਦੇ ਵਿੱਚ ਜਿਹੜਾ ਉਹ ਕੱਚਾ ਦੁੱਧ ਨਹੀਂ ਵੇਚਿਆ ਜਾ ਸਕਦਾ। ਇਹ ਕੈਨੇਡਾ ਦੇ ਵਿੱਚ ਰੂਲ ਹੈ। ਸੋ ਕੱਚਾ ਦੁੱਧ ਹਾਲਾਂਕਿ ਆਪਾਂ ਪੰਜਾਬ ਦੇ ਵਿੱਚ ਘਰਾਂ 'ਚ ਪੀ ਲੈਂਦੇ ਹਾਂ ਕਈ ਵਾਰੀ, ਪਰ ਇੱਥੇ ਇਸ ਕਰਕੇ ਨਹੀਂ ਵੇਚਿਆ ਜਾਂਦਾ ਕਿ ਇਹਨਾਂ ਦਾ ਮੰਨਣਾ ਹੈ ਕਿ ਕਈ ਵਾਰੀ ਦੁੱਧ ਦੇ ਵਿੱਚ ਕੁਝ ਇਹੋ ਜਿਹੇ ਮਾਈਕਰੋ ਆਰਗੇਨਿਜ਼ਮ ਹੁੰਦੇ ਆ ਜਿਹਦੇ ਕਰਕੇ ਬਿਮਾਰੀਆਂ ਹੋ ਸਕਦੀਆਂ। ਸੋ ਜਿਹੜਾ ਸਟੋਰਾਂ 'ਚ ਦੁੱਧ ਵਿਕਦਾ ਹੈ, ਚਾਹੇ ਉਹ ਕਿਸੇ ਵੀ ਤਰ੍ਹਾਂ ਦਾ ਹੋਵੇ, ਉਹ ਪਾਸਚਰਾਈਜ਼ਡ ਹੁੰਦਾ ਹੈ। ਸੋ ਪਾਸਚਰਾਈਜ਼ਡ ਦੁੱਧ ਉਹ ਹੁੰਦਾ ਹੈ ਜਦੋਂ ਦੁੱਧ ਨੂੰ ਗਰਮ ਕੀਤਾ ਜਾਂਦਾ ਪਹਿਲਾਂ ਕੁਝ ਕੁ ਸਕਿੰਟਾਂ ਵਾਸਤੇ 70-72 ਡਿਗਰੀ ਤੇ ਕੁਝ ਕੁ ਸਕਿੰਟਾਂ ਵਾਸਤੇ ਗਰਮ ਕਰਕੇ ਉਹਨੂੰ ਫੇਰ ਪੈਕ ਕੀਤਾ ਜਾਂਦਾ ਤਾਂ ਕਿ ਉਹਦੇ ਵਿੱਚੋਂ ਜਿੰਨੇ ਵੀ ਕੋਈ ਬਿਮਾਰੀ ਵਾਲੇ ਕਣ ਹੈ ਉਹ ਖਤਮ ਹੋ ਜਾਣ। ਪਾਸਚਰਾਈਜੇਸ਼ਨ ਦੇ ਕਈ ਤਰੀਕੇ ਨੇ। ਇੱਕ ਤਰੀਕਾ ਇਹ ਵੀ ਹੈਗਾ ਕਿ ਕਈ ਵਾਰੀ ਦੁੱਧ ਨੂੰ 130-35 ਡਿਗਰੀ ਸੈਂਟੀਗ੍ਰੇਡ ਤੇ ਕੁਝ ਕੁ ਸਕਿੰਟਾਂ ਵਾਸਤੇ ਗਰਮ ਕੀਤਾ ਜਾਂਦਾ ਤਾਂ ਕਿ ਉਹਦੇ ਚੋਂ ਇਹ ਬਿਮਾਰੀ ਵਾਲੇ ਕਣ ਮਰ ਜਾਣ ਤੇ ਉਹਨੂੰ ਕਾਫੀ ਲੰਬਾ ਚਿਰ ਸਟੋਰਾਂ 'ਚ ਰੱਖਿਆ ਜਾ ਸਕੇ। ਉਹਦੇ ਨਾਲ ਉਹਦੀ ਸ਼ੈਲਫ ਲਾਈਫ ਵੀ ਵੱਧਦੀ ਹੈ। ਹਾਲਾਂਕਿ ਪਾਸਚਰਾਈਜੇਸ਼ਨ ਕਰਕੇ ਦੁੱਧ ਦੀ ਕੁਆਲਿਟੀ ਤੇ ਬਹੁਤਾ ਅਸਰ ਨਹੀਂ ਹੁੰਦਾ, ਖਾਸ ਕਰਕੇ ਜਿਹੜਾ ਕੈਲਸ਼ੀਅਮ ਤੇ ਪ੍ਰੋਟੀਨ ਹੈ ਜਿਹਦੇ ਕਰਕੇ ਦੁੱਧ ਜਾਣਿਆ ਜਾਂਦਾ ਹੈ, ਉਹਦੇ ਤੇ ਇਹਦਾ ਕੋਈ ਬਹੁਤਾ ਬੁਰਾ ਅਸਰ ਨਹੀਂ ਦੇਖਿਆ ਗਿਆ। ਪਰ ਕਿਤੇ ਕਿਤੇ ਖਾਸ ਕਰਕੇ ਜਦੋਂ ਵਿਟਾਮਿਨ B12 ਦੀ ਗੱਲ ਕਰੀਏ ਜਾਂ ਵਿਟਾਮਿਨ C ਦੀ ਗੱਲ ਕਰੀਏ, ਉਹਨਾਂ ਦੀ ਕੁਆਂਟੀਟੀ ਦੁੱਧ 'ਚ ਘਟ ਸਕਦੀ ਹੈ ਜਦੋਂ ਪਾਸਚਰਾਈਜੇਸ਼ਨ ਕੀਤੀ ਜਾਂਦੀ ਹੈ। ਹੁਣੇ-ਹੁਣੇ ਇੱਕ ਰਿਵਿਊ ਪਬਲਿਸ਼ ਹੋਇਆ Critical Reviews in Food Science and Nutrition ਦੇ ਵਿੱਚ। ਉਹਦੇ 'ਚ ਬਹੁਤ ਇੱਕ ਜਿਹੜਾ 100-200 ਸਟੱਡੀਜ਼ ਦਾ ਇੱਕ ਨਿਚੋੜ ਕੱਢਿਆ ਗਿਆ ਕਿ ਜਦੋਂ ਦੁੱਧ ਦੀ ਪਾਸਚਰਾਈਜੇਸ਼ਨ ਹੁੰਦੀ ਹੈ ਤਾਂ ਕੁਝ ਕੁ ਅਮੀਨੋ ਐਸਿਡ ਜਿਹੜੇ ਕਿ ਪ੍ਰੋਟੀਨਸ ਦਾ ਪਾਰਟ ਹੁੰਦੇ ਆ, ਉਹਨਾਂ ਦੀ ਜਿਹੜੀ ਕੁਆਂਟੀਟੀ ਹੈਗੀ ਹੈ ਜਾਂ ਉਹਨਾਂ ਦੇ ਉੱਪਰ ਅਸਰ ਹੁੰਦਾ ਹੈ ਜਦੋਂ ਦੁੱਧ ਨੂੰ ਗਰਮ ਕੀਤਾ ਜਾਂਦਾ ਹੈ। ਪਰ ਓਵਰਆਲ ਪਾਸਚਰਾਈਜੇਸ਼ਨ ਕਰਕੇ ਦੁੱਧ ਦੀ ਕੁਆਲਿਟੀ ਤੇ ਕੋਈ ਬਹੁਤਾ ਬੁਰਾ ਅਸਰ ਨਹੀਂ ਹੁੰਦਾ। ਕਈ ਵਾਰੀ ਇਹ ਕਿਹਾ ਜਾਂਦਾ ਹੈ ਕਿ ਜਿਹੜਾ ਦੁੱਧ ਹੈਗਾ ਸਟੋਰਾਂ ਦੇ ਵਿੱਚ ਇਹ 10-10, 15-15 ਦਿਨ ਕਿਵੇਂ ਰਹਿ ਜਾਂਦਾ ਹੈ, ਜ਼ਰੂਰ ਇਹਦੇ ਵਿੱਚ ਕੋਈ ਨਾ ਕੋਈ ਚੀਜ਼ ਮਿਲਾਈ ਹੁੰਦੀ ਹੈ। ਪਰ ਇਹਦੇ ਵਿੱਚ ਨਾਰਮਲੀ ਕੋਈ ਚੀਜ਼ ਮਿਲਾਉਂਦੇ ਨਹੀਂ ਹੈਗੇ। ਸੋ ਜਦੋਂ ਦੁੱਧ ਨੂੰ ਪਾਸਚਰਾਈਜ਼ ਕੀਤਾ ਜਾਂਦਾ ਹੈ ਤੇ ਉਸ ਤੋਂ ਬਾਅਦ 'ਚ ਜੇ ਇਹਨੂੰ ਆਪਾਂ ਫ੍ਰਿਜ ਦੇ ਵਿੱਚ ਰੱਖੀਏ ਤਾਂ ਉਹ 10-15 ਦਿਨ ਵੈਸੇ ਹੀ ਖਰਾਬ ਨਹੀਂ ਹੁੰਦਾ। ਜਿਵੇਂ ਕਿ ਮੈਂ ਪਹਿਲਾਂ ਦੱਸਿਆ ਸੀ, ਜੇ ਪਾਸਚਰਾਈਜੇਸ਼ਨ 135 ਡਿਗਰੀ ਤੇ ਕੀਤੀ ਹੋਵੇ ਤਾਂ ਉਹ ਦੁੱਧ ਕਈ ਮਹੀਨੇ ਵੀ ਰੱਖਿਆ ਜਾ ਸਕਦਾ ਹੈ ਤੇ ਉਹ ਦੁੱਧ ਖਰਾਬ ਨਹੀਂ ਹੁੰਦਾ। ਇੱਕ ਗੱਲ ਤੁਸੀਂ ਹੋਰ ਦੇਖੀ ਹੋਣੀ ਹੈ ਕਿ ਸਟੋਰਾਂ ਦੇ ਵਿੱਚ ਇੱਕ ਹੋਮੋਜਨਾਈਜ਼ਡ ਮਿਲਕ ਹੁੰਦਾ ਹੈ। ਤਾਂ ਇਸ ਦੁੱਧ ਦੇ ਵਿੱਚ ਕੁਝ ਮਿਲਾਇਆ ਨਹੀਂ ਹੁੰਦਾ, ਬਲਕਿ ਇਹਨੂੰ ਮਕੈਨੀਕਲੀ ਸਟਰ ਕੀਤਾ ਜਾਂਦਾ ਹੈ ਤਾਂ ਕਿ ਜਿਹੜਾ ਉਹਦੇ ਵਿੱਚ ਫੈਟ ਪਾਰਟੀਕਲਸ ਨੇ, ਫੈਟ ਗਲੋਬਿਊਲਸ ਨੇ, ਉਹ ਯੂਨੀਫਾਰਮਲੀ ਡਿਸਟ੍ਰੀਬਿਊਟ ਹੋ ਜਾਣ। ਸੋ ਇਹਦੇ ਨਾਲ ਕੀ ਹੁੰਦਾ ਹੈ ਕਿ ਦੁੱਧ ਦੇ ਉੱਪਰ ਮਲਾਈ ਨਹੀਂ ਆਉਂਦੀ ਤੇ ਜਿਹੜਾ ਦੁੱਧ ਦਾ ਸਵਾਦ ਹੈ ਤੇ ਉਹਦੀ ਕੰਸਿਸਟੈਂਸੀ ਹੈ ਉਹ ਬਹੁਤ ਵਧੀਆ ਹੋ ਜਾਂਦੀ ਹੈ। ਸੋ ਇਹ ਹੁੰਦਾ ਹੋਮੋਜਨਾਈਜ਼ਡ ਮਿਲਕ।
ਇਸ ਤੋਂ ਬਾਅਦ ਚ ਤੁਸੀਂ ਦੇਖਿਆ ਹੋਣਾ ਕਿ ਜਿਹੜਾ ਸਟੋਰਾਂ 'ਚ ਦੁੱਧ ਮਿਲਦਾ ਉਹ 1% ਹੈ, 2% ਹੈ, 3.25% ਹੈ, 0% ਵੀ ਹੁੰਦਾ, ਜਿਹਨੂੰ ਸਕਿਮਡ ਮਿਲਕ ਕਹਿੰਦੇ ਆ। ਸੋ ਇਹ ਪ੍ਰੋਸੈਸ ਇਹ ਹੈ ਕਿ ਜਦੋਂ ਡੇਅਰੀ 'ਚੋਂ ਦੁੱਧ ਆ ਜਾਂਦਾ ਹੈ ਤਾਂ ਉਹਦੇ 'ਚੋਂ ਪਹਿਲਾਂ ਫੈਟ ਕੱਢ ਲਿਆ ਜਾਂਦਾ ਹੈ। ਉਸ ਤੋਂ ਬਾਅਦ 'ਚ ਜਦੋਂ ਪਾਸਚਰਾਈਜੇਸ਼ਨ ਹੁੰਦੀ ਹੈ ਤੇ ਫਿਰ ਫੈਟ ਲੋੜ ਅਨੁਸਾਰ ਪਾਇਆ ਜਾਂਦਾ ਹੈ। ਜੇ ਤਾਂ ਫੈਟ ਪਾਇਆ ਨਾ ਜਾਵੇ ਤਾਂ 0% ਜਿਹੜਾ ਫੈਟ ਵਾਲਾ ਦੁੱਧ ਹੈ ਉਹਨੂੰ ਕਹਿੰਦੇ ਆ ਸਕਿਮਡ ਮਿਲਕ। ਤੇ 1%, 2% ਤੇ 3.25% ਇਹ ਅਲੱਗ-ਅਲੱਗ ਕੈਟਾਗਰੀਜ਼ ਬਣਾਈਆਂ ਜਾਂਦੀਆਂ। ਇਹ ਲੋਕਾਂ ਲਈ ਲਾਹੇਵੰਦ ਹੈ। ਸੋ ਜਿਹੜੇ ਲੋਕ ਘੱਟ ਫੈਟ ਵਾਲਾ ਦੁੱਧ ਪੀਣਾ ਚਾਹੁੰਦੇ ਆ, ਉਹਨਾਂ ਕੋਲ ਆਪਸ਼ਨ ਹੋ ਜਾਂਦੀ ਹੈ। ਪਰ ਕੁਝ ਲੋਕ ਕਹਿੰਦੇ ਆ ਕਿ ਜਦੋਂ ਤੁਸੀਂ ਇੱਕ ਵਾਰੀ ਦੁੱਧ ਚੋਂ ਫੈਟ ਕੱਢ ਲਿਆ ਤਾਂ ਉਹਦੇ ਨਾਲ ਜਿਹੜੀ ਦੁੱਧ ਦੀ ਜਿਹੜੀ ਉਹਦੀ ਦੁੱਧ ਦੇ ਵਿੱਚ ਜਿਹੜੀ ਤਾਕਤ ਹੈ, ਜਿਹੜੀ ਉਹਦਾ ਨੈਚੁਰਲ ਕੁਆਲਿਟੀ ਹੈ, ਉਹ ਖਤਮ ਹੋ ਜਾਂਦੀ ਹੈ। ਪਰ ਸਾਇੰਸ ਦੀਆਂ ਸਟੱਡੀਜ਼ ਇਸ ਗੱਲ ਨੂੰ ਡਿਨਾਈ ਕਰਦੀਆਂ ਨੇ। ਦੁੱਧ ਦੇ ਵਿੱਚੋਂ ਫੈਟ ਕੱਢਣ ਨਾਲ ਕੋਈ ਬਹੁਤਾ ਅਸਰ ਨਹੀਂ ਪੈਂਦਾ। ਇੱਕ ਹੋਰ ਮਿਥ ਹੈਗੀ ਹੈ ਕਿ ਜਦੋਂ ਦੁੱਧ ਦੀ ਪਾਸਚਰਾਈਜੇਸ਼ਨ ਹੁੰਦੀ ਹੈ, ਜਦੋਂ ਦੁੱਧ ਨੂੰ ਗਰਮ ਕੀਤਾ ਜਾਂਦਾ ਹੈ ਸਟੋਰਾਂ 'ਚ ਲਿਆਉਣ ਤੋਂ ਪਹਿਲਾਂ, ਤਾਂ ਉਹਦੇ ਕਰਕੇ ਦੁੱਧ ਦੇ ਵਿੱਚ ਜਿਹੜਾ ਇੱਕ ਐਂਜ਼ਾਈਮ ਹੁੰਦਾ ਲੈਕਟੇਜ਼, ਉਹ ਖਤਮ ਹੋ ਜਾਂਦਾ ਹੈ ਤੇ ਇਹਦੇ ਕਰਕੇ ਕਈ ਲੋਕਾਂ ਦੇ ਦੁੱਧ ਜਿਹੜਾ ਹਜਮ ਨਹੀਂ ਹੁੰਦਾ। ਪਰ ਇਸ ਗੱਲ ਦੇ ਵਿੱਚ ਕੋਈ ਸੱਚਾਈ ਨਹੀਂ ਹੈਗੀ, ਕਿਉਂਕਿ ਕੱਚੇ ਦੁੱਧ ਦੇ ਵਿੱਚ ਲੈਕਟੇਜ਼ ਹੁੰਦਾ ਹੀ ਨਹੀਂ ਹੈਗਾ। ਲੈਕਟੇਜ਼ ਆਪਣੇ ਅੰਦਰ ਮਿਹਦੇ 'ਚ ਹੁੰਦਾ ਹੈ ਤੇ ਉਹੀ ਦੁੱਧ ਨੂੰ ਹਜਮ ਕਰਦਾ ਹੈ। ਵੈਸੇ ਵੀ Panjaab ਦੇ ਵਿੱਚ ਜਦੋਂ ਆਪਾਂ ਦੁੱਧ ਮੱਝਾਂ ਦਾ ਚੋ ਲੈਂਦੇ ਹਾਂ, ਉਸ ਤੋਂ ਬਾਅਦ ਜ਼ਿਆਦਾਤਰ ਆਪਾਂ ਗਰਮ ਕਰਕੇ ਪੀਂਦੇ ਹਾਂ ਤੇ ਕਈ ਵਾਰੀ ਤਾਂ ਆਪਾਂ ਉਬਾਲ ਵੀ ਲੈਂਦੇ ਹਾਂ, ਜਿਹੜਾ ਕਿ 100 ਡਿਗਰੀ ਦੇ ਆਸ-ਪਾਸ ਹੁੰਦਾ ਹੈ। ਤੇ ਪਾਸਚਰਾਈਜੇਸ਼ਨ ਦੇ ਵਿੱਚ ਹਾਲਾਂਕਿ ਦੁੱਧ ਸਿਰਫ 70-71 ਡਿਗਰੀ ਤੇ ਹੀ ਗਰਮ ਕੀਤਾ ਜਾਂਦਾ ਹੈ। ਸੋ ਦੁੱਧ ਦੇ ਵਿੱਚ ਕੋਈ ਵੀ ਲੈਕਟੇਜ਼ ਨਾਂ ਦਾ ਐਂਜ਼ਾਈਮ ਨਹੀਂ ਹੁੰਦਾ। ਸੋ ਜਦੋਂ ਆਪਾਂ ਦੁੱਧ ਪੀਂਦੇ ਹਾਂ ਤਾਂ ਆਪਣੇ ਮਿਹਦੇ 'ਚ ਮੌਜੂਦ ਲੈਕਟੇਜ਼, ਜਿਹੜਾ ਕਿ ਬੈਕਟੀਰੀਆ ਦੁਆਰਾ ਬਣਾਇਆ ਜਾਂਦਾ ਹੈ, ਉਹਦੇ ਕਰਕੇ ਦੁੱਧ ਹਜਮ ਆਉਂਦਾ ਹੈ। ਸੋ ਜਦੋਂ ਕਿਸੇ ਬੰਦੇ ਦਾ ਹਾਜ਼ਮਾ ਬਹੁਤਾ ਵਧੀਆ ਨਾ ਹੋਵੇ ਜਾਂ ਕਈ ਵਾਰੀ ਬਜ਼ੁਰਗ ਅਵਸਥਾ ਦੇ ਵਿੱਚ, ਤਾਂ ਡਾਕਟਰ ਅਕਸਰ ਇਹ ਰეკਮੈਂਡ ਕਰਦੇ ਆ ਕਿ ਦੁੱਧ ਦੀ ਬਜਾਏ ਤੁਸੀਂ ਦਹੀਂ ਜਾਂ ਯੋਗਰਟ ਦਾ ਇਸਤੇਮਾਲ ਕਰੋ। ਉਹਦਾ ਕਾਰਨ ਇਹ ਹੁੰਦਾ ਹੈ ਕਿ ਦਹੀਂ ਜਾਂ ਯੋਗਰਟ ਦੇ ਵਿੱਚ ਕੁਝ ਬੈਕਟੀਰੀਆ ਹੁੰਦੇ ਆ, ਪ੍ਰੋਬਾਇਓਟਿਕ ਬੈਕਟੀਰੀਆ, ਤੇ ਉਹ ਲੈਕਟੇਜ਼ ਬਣਾਉਂਦੇ ਨੇ ਤੇ ਉਹਦੇ ਕਰਕੇ ਉਹ ਛੇਤੀ ਹਜਮ ਆਉਂਦੇ ਆ। ਸੋ ਜੇ ਆਪਾਂ ਇਹ ਗੱਲ ਕਰੀਏ ਕਿ ਪਾਸਚਰਾਈਜੇਸ਼ਨ ਕਰਕੇ ਦੁੱਧ ਦੇ ਵਿੱਚ ਲੈਕਟੇਜ਼ ਮਰ ਜਾਂਦਾ ਹੈ ਤੇ ਇਹਦੇ ਕਰਕੇ ਸਾਡੇ ਦੁੱਧ ਹਜਮ ਨਹੀਂ ਹੁੰਦਾ, ਇਸ ਗੱਲ ਦੇ ਵਿੱਚ ਕੋਈ ਦਮ ਨਹੀਂ ਹੈਗਾ। ਸੋ ਇਹਨਾਂ ਸਟੋਰਾਂ 'ਚ ਕਈ ਪ੍ਰਕਾਰ ਦਾ ਦੁੱਧ ਹੁੰਦਾ, ਉਹਨਾਂ 'ਚ ਇੱਕ ਹੁੰਦਾ grass fed. So grass fed ਦੁੱਧ ਉਹ ਹੁੰਦਾ ਜਿੱਥੇ ਗਾਵਾਂ ਨੂੰ ਸਿਰਫ ਹਰਾ ਚਾਰਾ ਦਿੱਤਾ ਜਾਂਦਾ, ਕੋਈ ਸੁੱਕਾ ਜਾਂ ਜਿਵੇਂ ਖਲ ਹੋ ਗਈ ਜਾਂ ਗ੍ਰੇਨਸ ਨਹੀਂ ਉਹਨਾਂ ਨੂੰ ਦਿੱਤੇ ਜਾਂਦੇ। ਸੋ ਇਸ ਦੁੱਧ ਬਾਰੇ ਇਹ ਕਿਹਾ ਜਾਂਦਾ ਕਿ ਇਹਦੇ 'ਚ ਜਿਹੜੇ ਓਮੇਗਾ 3 ਹੁੰਦੇ ਆ ਉਹ ਜ਼ਿਆਦਾ ਹੁੰਦੇ ਆ ਤੇ ਓਮੇਗਾ 6 ਜਿਹੜੇ ਫੈਟੀ ਐਸਿਡ ਹੁੰਦੇ ਆ ਉਹ ਘੱਟ ਹੁੰਦੇ ਆ, ਜਿਹੜੇ ਕਿ ਦਿਲ ਦੇ ਲਈ ਬਹੁਤ ਹੀ ਚੰਗੀ ਗੱਲ ਹੈ, ਦਿਲ ਦੇ ਰੋਗਾਂ ਲਈ ਬਹੁਤ ਚੰਗੀ ਗੱਲ ਹੈ। ਸੋ ਇਹ ਦੁੱਧ ਮਹਿੰਗਾ ਵੀ ਬਹੁਤ ਵਿਕਦਾ। ਹੁਣ 2 ਲੀਟਰ ਦਾ ਜਿਹੜਾ ਦੁੱਧ ਹੈਗਾ ਇਹ ਹੁਣ ਇਸ ਵਕਤ $7.50 ਨੂੰ ਵਿਕ ਰਿਹਾ, ਜਿਹੜਾ ਕਿ ਆਮ ਦੁੱਧ ਨਾਲੋਂ ਦੁੱਗਣੇ ਤੋਂ ਵੀ ਜ਼ਿਆਦਾ ਮਹਿੰਗਾ ਹੈ। ਸੋ ਅੱਜ ਕੱਲ੍ਹ ਗ੍ਰਾਸ ਫੈਡ ਦਾ ਵੀ ਬਹੁਤ ਫੈਸ਼ਨ ਚੱਲਿਆ ਕਹਿ ਲਓ, ਪਰ ਉਹ ਇਹ ਸਾਇੰਸ ਕਹਿੰਦੀ ਹੈ ਕਿ ਇਹਦਾ ਕੁਝ ਫਾਇਦਾ ਵੀ ਹੈਗਾ।